Bikram Majethya ਦੀ ਜਮਾਨਤ ਪਟੀਸ਼ਨ ਦੇ ਉੱਪਰ ਹਾਈ ਕੋਰਟ ਨੇ ਸੁਣਾਇਆ ਫੈਸਲਾ। ਬਿਕਰਮ Majethya ਆਉਣਗੇ ਜੇਲ੍ਹ ਤੋਂ ਬਾਹਰ। ਜੋ ਬਿਕਰਮ Majethya ਦੇ ਵਕੀਲਾਂ ਦੇ ਵੱਲੋਂ ਸਾਰੇ ਤੱਥ ਸਾਹਮਣੇ ਰੱਖ ਦਿੱਤੇ, ਵਿਜੀਲੈਂਸ ਦੇ ਵੱਲੋਂ ਜੋ ਝੂਠੇ ਕੇਸ ਬਣਾਏ ਗਏ ਨੇ, ਜੋ ਰਾਜਨੀਤੀ ਦੇ ਕਾਰਨ ਬਿਕਰਮ Majethya ਨੂੰ ਫਸਾਇਆ ਗਿਆ ਹੈ। ਸੋ ਹਾਈ ਕੋਰਟ ਦੇ ਵੱਲੋਂ ਵੱਡਾ ਫੈਸਲਾ ਸੁਣਾ ਦਿੱਤਾ ਹੈ ਬਿਕਰਮ Majethya ਦੀ ਜਮਾਨਤ ਦੇ ਉੱਪਰ। ਤੁਸੀਂ ਜੁੜਿਓ Awaz-A-Panjab ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸ਼੍ਰੋਮਣੀ ਅਕਾਲੀਦਲ ਦੇ ਸੀਨੀਅਰ ਆਗੂ ਤੇ ਸਾਬਕਾ ਕੈਬਨਿਟ ਮੰਤਰੀ ਬਿਕਰਮ Majethya, ਜਿਨ੍ਹਾਂ ਨੂੰ ਪੰਜਾਬ ਸਰਕਾਰ ਨੇ, ਵਿਜੀਲੈਂਸ ਨੇ 25 ਜੂਨ ਨੂੰ ਗ੍ਰਿਫਤਾਰ ਕੀਤਾ ਸੀ, ਆਮਦਨ ਤੋਂ ਵੱਧ ਮਾਮਲੇ ਦੇ ਵਿੱਚ ਉਹਨਾਂ ਦੇ ਉੱਪਰ ਮਾਮਲਾ ਦਰਜ ਕੀਤਾ ਗਿਆ। ਸੋ ਲਗਾਤਾਰ ਉਹਨਾਂ ਦੇ ਕੇਸ ਨੂੰ ਲੈ ਕੇ ਜੋ ਮੋਹਾਲੀ ਅਦਾਲਤ ਵੱਲੋਂ ਸੁਣਵਾਈ ਹੁੰਦੀ ਰਹੀ, ਉਹਨਾਂ ਦੀ ਜੋ ਜਮਾਨਤ ਪਟੀਸ਼ਨ ਸੀ ਜੋ ਹਾਈ ਕੋਰਟ ਅਦਾਲਤ ਨੇ ਰੱਦ ਕਰ ਦਿੱਤੀ। ਉਸ ਤੋਂ ਬਾਅਦ ਉਹਨਾਂ ਦਾ ਚਲਾਨ ਪੇਸ਼ ਕੀਤਾ ਗਿਆ। ਚਲਾਨ ਦੇ ਵਿੱਚ 40,000 ਜਿਹੜੇ ਉਹ ਪੰਨੇ ਨੇ, ਉਹਨਾਂ ਦੇ ਵਿੱਚ ਵੱਖ-ਵੱਖ 200 ਦੇ ਲਗਭਗ ਗਵਾਹਾਂ ਦੀਆਂ ਗਵਾਹੀਆਂ ਦਰਜ ਨੇ, ਜਿਨ੍ਹਾਂ ਵਿੱਚੋਂ ਅਕਾਲੀ ਭਾਜਪਾ ਦੇ ਲੀਡਰਾਂ ਦੀਆਂ ਗਵਾਹੀਆਂ, ਪੰਜਾਬ ਪੁਲਿਸ ਦੇ ਅਫਸਰਾਂ ਦੀਆਂ ਗਵਾਹੀਆਂ ਤੇ ਈਡੀ ਦੇ ਸਾਬਕਾ ਡਾਇਰੈਕਟਰ ਦੀਆਂ ਗਵਾਹੀਆਂ ਵੀ ਸ਼ਾਮਲ ਨੇ। ਸੋ ਜਿਵੇਂ ਹੀ ਅੱਜ 6 ਨਵੰਬਰ ਨੂੰ ਜੋ ਕੱਲ੍ਹ ਉਹਨਾਂ ਦੀ ਜ਼ਮਾਨਤ ਦੇ ਉੱਪਰ ਸੁਣਵਾਈ ਹੋਈ, ਉਸ ਸੁਣਵਾਈ ਨੂੰ ਇੱਕ ਦਿਨ ਲਈ ਫਿਰ ਮੁਲਤਵੀ ਕਰ ਦਿੱਤਾ ਗਿਆ। ਜਦੋਂ ਪੰਜਾਬ ਵਿਜੀਲੈਂਸ ਦੇ ਵੱਲੋਂ ਐਡਵੋਕੇਟ ਜਨਰਲ ਹਾਈ ਕੋਰਟ ਵਿੱਚ ਪੇਸ਼ ਹੋਏ ਤਾਂ ਉਹਨਾਂ ਨੇ 2 ਦਿਨ ਦਾ ਸਮੇਂ ਦੀ ਮੰਗ ਕੀਤੀ, ਪਰ ਹਾਈ ਕੋਰਟ ਨੇ ਉਹਨਾਂ ਨੂੰ ਝਾੜ ਪਾਈ ਕਿ ਵਾਰ-ਵਾਰ ਜੋ ਅਦਾਲਤ ਦਾ ਸਮਾਂ ਖਰਾਬ ਕੀਤਾ ਜਾ ਰਿਹਾ ਹੈ। ਸੋ Majethya ਦੇ ਜਿਹੜੇ ਕੇਸ ਨੂੰ ਲੈ ਕੇ ਉਹਨਾਂ ਦੇ ਸਾਰੇ ਸਬੂਤ ਜਿਹੜੇ ਨੇ ਉਹ ਅਜੇ ਤੱਕ ਵਿਜੀਲੈਂਸ ਪੇਸ਼ ਨਹੀਂ ਕਰ ਸਕੀ, ਜਿਸ ਨੂੰ ਲੈ ਕੇ ਬਿਕਰਮ Majethya ਦੀ ਜਿਹੜੀ ਜ਼ਮਾਨਤ ਹੈ ਉਹ ਹਾਈ ਕੋਰਟ ਦੇ ਵੱਲੋਂ ਦੇਣ ਦਾ ਜਿਹੜਾ ਹੁਕਮ ਸੁਣਾ ਦਿੱਤਾ ਗਿਆ। ਸੋ ਇਸ ਤੋਂ ਪਹਿਲਾਂ ਕਿ ਵਿਜੀਲੈਂਸ ਦੇ ਵੱਲੋਂ ਭੇਜੇ ਹੋਏ ਐਡਵੋਕੇਟ ਜਨਰਲ ਜਿਨ੍ਹਾਂ ਨੇ ਆਪਣਾ ਪੱਖ ਰੱਖਿਆ, ਉਸ ਦੇ ਵਿੱਚ ਉਹਨਾਂ ਨੇ ਉਹ ਸਾਰੇ ਤੱਥ ਪੇਸ਼ ਕੀਤੇ ਨੇ, ਪਰ ਹਾਈ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦੇ ਉੱਪਰ ਬਹਿਸ ਕਰਨ ਲਈ ਹੁਕਮ ਦਿੱਤਾ ਕਿ ਤੁਸੀਂ ਜ਼ਮਾਨਤ ਉੱਪਰ ਬਹਿਸ ਕਰੋ, ਇਹ ਤਾਂ ਸਾਰੇ ਜਿਹੜੇ ਤੁਸੀਂ ਦੋਸ਼ ਲਾਏ ਹੋਏ ਨੇ ਇਹ ਕੋਰਟ ਦੇ ਵਿੱਚ ਟਰਾਇਲ ਚੱਲ ਰਹੇ ਨੇ, ਜੋ ਅਜੇ ਤੱਕ ਦੋਸ਼ ਸਾਬਤ ਨਹੀਂ ਹੋ ਸਕੇ, ਤਾਂ ਫਿਰ ਜ਼ਮਾਨਤ ਕਿਉਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਸੋ ਇਸ ਨੂੰ ਲੈ ਕੇ ਅੱਜ ਫਿਰ ਜੋ ਸੁਣਵਾਈ ਹੋਈ ਹੈ, ਉਸ ਸੁਣਵਾਈ ਦੇ ਵਿੱਚ ਬਿਕਰਮ Majethya ਨੂੰ ਵੱਡੀ ਰਾਹਤ ਮਿਲਦੀ ਨਜ਼ਰ ਆ ਰਹੀ ਹੈ। ਬਿਕਰਮ Majethya ਨੂੰ ਜੋ ਜ਼ਮਾਨਤ ਦੇ ਦਿੱਤੀ ਜਾਵੇਗੀ, ਅੱਜ ਜੋ ਹੁਕਮ ਜਾਰੀ ਹੋ ਜਾਣਗੇ। ਇਸ ਤੋਂ ਪਹਿਲਾਂ ਕਿ ਵਕੀਲਾਂ ਦੇ ਵੱਲੋਂ ਸਾਰੇ ਤੱਥਾਂ ਨੂੰ ਪੇਸ਼ ਕੀਤਾ ਗਿਆ ਹੈ, ਉਹਨਾਂ ਨੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਨੂੰ ਗਲਤ ਤਰੀਕੇ ਨਾਲ ਫਸਾਇਆ ਗਿਆ ਹੈ। ਹੁਣ ਇਸ ਮਾਮਲੇ ਵਿੱਚ ਜੋ ਅੱਜ ਦੁਬਾਰਾ ਸੁਣਵਾਈ ਹੋ ਰਹੀ ਹੈ, ਸੋ ਜ਼ਿਕਰ ਕਰ ਦਈਏ ਕਿ Majethya ਨੂੰ 25 ਜੂਨ ਨੂੰ ਅੰਮ੍ਰਿਤਸਰ ਸਥਿਤ ਉਹਨਾਂ ਦੇ ਰਿਹਾਇਸ਼ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਇਸ ਤੋਂ ਬਾਅਦ ਟੀਮਾਂ ਨੇ ਹਿਮਾਚਲ, ਦਿੱਲੀ, ਯੂਪੀ ਸਣੇ 25 ਥਾਵਾਂ ਤੇ ਜੋ ਉਹਨਾਂ ਦੀ ਪ੍ਰਾਪਰਟੀ ਦੀ ਪਛਾਣ ਕੀਤੀ ਸੀ। 6 ਜੁਲਾਈ ਤੱਕ ਵਿਜੀਲੈਂਸ ਨੇ ਰਿਮਾਂਡ ਲਿਆ ਉਹਨਾਂ ਦਾ ਔਰ ਇਸ ਤੋਂ ਬਾਅਦ ਉਹ ਨਿਆਂਇਕ ਹਿਰਾਸਤ ਵਿੱਚ ਬੰਦ ਹਨ। ਵਿਜੀਲੈਂਸ ਵੱਲੋਂ 22 ਅਗਸਤ ਨੂੰ ਚਾਰਜ ਸ਼ੀਟ ਦਾਖਲ ਕੀਤੀ ਗਈ ਸੀ। ਇਸ ਵਿੱਚ 40,000 ਤੋਂ ਵੱਧ ਪੰਨਿਆਂ ਦੇ ਦਸਤਾਵੇਜ਼ੀ ਸਬੂਤ ਅਤੇ 200 ਤੋਂ ਵੱਧ ਗਵਾਹਾਂ ਦੇ ਸਬੂਤ ਸ਼ਾਮਲ ਹਨ, ਜਿਨ੍ਹਾਂ ਵਿੱਚ ਜੋ ਇਹੀ ਦੱਸਿਆ ਜਾ ਰਿਹਾ ਕਿ ਬਿਕਰਮ Majethya ਨੇ ਜੋ 2007 ਤੋਂ ਲੈ ਕੇ ਤੇ 2013 ਤੱਕ ਪੰਜਾਬ ਵਿੱਚ ਸਿੰਥੈਟਿਕ ਡਰੱਗ ਦੀ ਸਪਲਾਈ ਕੀਤੀ ਔਰ ਉਸ ਵਿੱਚ ਜਿਹੜਾ ਕਿ 6000 ਕਰੋੜ ਰੁਪਏ ਦੀ ਜਿਹੜੀ ਉਹ ਡਰੱਗ ਮਨੀ ਹੈ, ਉਸ ਨੂੰ ਇਸ ਨਾਲ ਜੋੜਿਆ ਜਾ ਰਿਹਾ। ਜੋ ਬਿਕਰਮ Majethya ਨੇ ਹੁਣ ਨਿਆਂਇਕ ਹਿਰਾਸਤ ਵਿੱਚ ਹੁੰਦਿਆਂ ਹੋਇਆਂ ਜੋ ਪੰਜਾਬ ਵਿੱਚ ਰੱਖੜੀ ਦਾ ਤਿਉਹਾਰ, ਦੀਵਾਲੀ ਦਾ ਤਿਉਹਾਰ, ਦੁਸਹਿਰੇ ਦਾ ਤਿਉਹਾਰ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਵੀ ਜੇਲ੍ਹ ਦੇ ਵਿੱਚ ਹੀ ਮਨਾਇਆ। ਸੋ ਇਸ ਤੋਂ ਪਹਿਲਾਂ ਉਹਨਾਂ ਦੇ ਵਕੀਲਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਹੁਣ ਬਿਕਰਮ Majethya ਬਹੁਤ ਜਲਦੀ ਜੇਲ੍ਹ ਤੋਂ ਬਾਹਰ ਆਉਣਗੇ ਤੇ ਨਵਾਂ ਸਾਲ ਜਿਹੜਾ ਆਪਣੇ ਘਰ ਵਿੱਚ ਮਨਾਉਣਗੇ, ਜਿਸ ਨੂੰ ਲੈ ਕੇ ਬਿਕਰਮ Majethya ਦੇ ਦਰਸ਼ਕਾਂ ਦੇ ਵਿੱਚ, ਉਹਨਾਂ ਦੇ ਵਰਕਰਾਂ ਦੇ ਵਿੱਚ, ਅਕਾਲੀਦਲ ਵਿੱਚ ਖੁਸ਼ੀ ਪਾਈ ਜਾ ਰਹੀ ਹੈ, ਜੋ ਬਿਕਰਮ Majethya ਦੇ ਉੱਪਰ ਵੱਡਾ ਫੈਸਲਾ ਅੱਜ ਆ ਸਕਦਾ ਹੈ।